ਜਿਸ ਤਰ੍ਹਾਂ ਪਿਛਲੇ ਹਫਤੇ ਯੂਕਰੇਨ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਜੋ ਅਮਰੀਕਾ ਦੇ ਵਿੱਚ ਆਏ ਸੀ, ਜਿਸ ਹਿਸਾਬ ਦੇ ਨਾਲ ਅ, ਉਹਨਾਂ ਦੀ ਅ, ਆਪਾਂ ਬੇਇੱਜ਼ਤੀ ਕਹਿ ਸਕਦੇ ਹਾਂ, ਅ, ਖਾਸ ਕਰਕੇ ਜਰਨਲਿਸਟਾਂ ਵੱਲੋਂ ਵੀ ਅ, ਕੀਤੀ ਗਈ ਸੀ, ਤੇ ਉਸ ਤੋਂ ਬਾਅਦ ਉਹਨਾਂ ਦੀ ਸਿੱਧੀ ਫਲਾਈਟ ਜੋ ਆ ਉਹ ਅ, ਇੰਗਲੈਂਡ ਦੇ ਵਿੱਚ ਉਤਰੀ ਤੇ ਯੂਰਪੀਅਨ ਯੂਨੀਅਨ ਦੇ ਸਾਰੇ ਹੀ ਮੁਲਕਾਂ ਨੇ ਉਹਨਾਂ ਨੇ ਕਿਹਾ ਵੀ ਅਸੀਂ ਡਟ ਕੇ ਪੂਰੇ ਯੂਕਰੇਨ ਦੇ ਨਾਲ ਆ ਤੇ ਜਿਹੜਾ ਰਸ਼ੀਆ ਆ ਉਹ ਜਿਹੜਾ ਅਗਰੈਸਰ ਹੈਗਾ ਆ ਉਹਦੇ ਬਿਲਕੁਲ ਉਲਟ ਹੈਗੇ ਆ। ਸੋ ਪੂਰੇ ਯੂਰਪੀਅਨ ਯੂਨੀਅਨ ਦੇ ਮੁਲਕ, ਇਹਨਾਂ ਤੋਂ ਬਿਨਾਂ ਇੰਗਲੈਂਡ, ਸੌਰੀ, ਇਸ ਤੋਂ ਬਿਨਾਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਆਸਟ੍ਰੇਲੀਆ ਤੇ ਨਿਊਜ਼ੀਲੈਂਡ, ਇਹ ਸਾਰੇ ਮੁਲਕਾਂ ਦੇ ਲੀਡਰਸ ਇਕੱਠੇ ਹੋਏ ਆ। ਤੇ ਹੁਣ ਫਰਾਂਸ ਦੇ ਪ੍ਰੈਜ਼ੀਡੈਂਟ ਇਮੈਨੂਅਲ ਮੈਕਰੋਂ ਤੇ British prime minister Keir Starmer, ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਕ ਨਵੀਂ ਪੀਸ ਪਲਾਨ ਯੂਕਰੇਨ ਦੇ ਲਈ ਲੈ ਕੇ ਆ ਰਹੇ ਹੈਗੇ ਆ, ਜੋ ਕਿ ਕੀਵ ਤੇ ਵਾਸ਼ਿੰਗਟਨ ਦੇ ਨਾਲ ਰਲ ਕੇ ਤਿਆਰ ਕੀਤੀ ਜਾਊਗੀ, ਤੇ ਇਸ ਦੇ ਨਾਲ ਘੱਟੋ ਘੱਟ ਇੱਕ ਮਹੀਨੇ ਦਾ ਜਿਹੜਾ ਸੀਜ਼ ਫਾਇਰ ਹੋਊਗਾ। ਕੁਛ ਜਿਹੜੇ ਬ੍ਰਿਟਿਸ਼ ਆਫੀਸ਼ੀਅਲਸ ਆ ਉਹ ਇਹਦੇ ਨਾਲ ਐਗਰੀ ਨਹੀਂ ਕਰਦੇ, ਪਰ ਓਵਰਆਲ ਕਹਿੰਦੇ ਆ ਵੀ ਇਸ ਪਲਾਨ ਨੂੰ ਵਾਸ਼ਿੰਗਟਨ ਦੇ ਨਾਲ ਡਿਸਕਸ ਕਰਕੇ ਬਿਲਕੁਲ ਲਾਗੂ ਕੀਤਾ ਜਾਊਗਾ, ਰਸ਼ੀਆ ਨਾਲ ਗੱਲਬਾਤ ਕੀਤੀ ਜਾਊਗੀ। ਪਰ ਦੂਸਰੇ ਪਾਸੇ ਜਿਸ ਹਿਸਾਬ ਦੇ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਰਸ਼ੀਆ ਨੂੰ ਮਿੱਠੀਆਂ ਗੋਲੀਆਂ ਦੇ ਰਿਹਾ ਹੈਗਾ, ਉਹ ਤੋਂ ਲੋਕ ਬਹੁਤ ਸਰਪ੍ਰਾਈਜ਼ ਆ। ਕਹਿੰਦੇ ਵੀ ਯੂ ਐਸ ਨੇ ਜਿੰਨੇ ਵੀ ਸਾਈਬਰ ਆਫੈਂਸਿਵ ਹੈਗੇ ਆ ਜੋ ਮਾਸਕੋ ਨੂੰ ਟਾਰਗੇਟ ਕਰਦੇ ਆ, ਉਹ ਸਾਰੇ ਬੰਦ ਕਰ ਦਿੱਤੇ ਹੈਗੇ ਆ।
ਹੂੰ ਹੂੰ ਹੂੰ
ਤੇ ਇਹ ਜਿਹੜਾ ਪਲਾਨ ਆ, ਇਹਦੇ ਉੱਤੇ ਹੁਣ ਕਈਆਂ ਨੂੰ ਸ਼ੱਕ ਵੀ ਆ ਵੀ ਜਿਹੜੀ ਨਵੀਂ ਪੀਸ ਪਲਾਨ ਜੋ ਯੂਰਪੀਅਨ ਯੂਨੀਅਨ ਦੇ ਮੁਲਕ ਲੈ ਕੇ ਆਊਗੇ ਵੀ ਇਹ ਵਰਕਆਊਟ ਕਰੂਗੀ ਕਿ ਨਹੀਂ ਕਰੂਗੀ। ਪਰ ਓਵਰਆਲ ਜਿਸ ਹਿਸਾਬ ਦੇ ਨਾਲ ਜ਼ੈਲੈਂਸਕੀ ਨੂੰ ਇੱਥੋਂ ਸ਼ਰੇਆਮ ਕੱਢਿਆ ਗਿਆ ਸੀ ਕਹਿ ਸਕਦੇ ਹਾਂ ਆਪਾਂ, ਤੇ ਉਸ ਨੂੰ ਇੰਗਲੈਂਡ ਦੇ ਵਿੱਚ ਬਾਕੀ ਸਾਰੇ ਜਿਹੜੇ ਯੂਰਪੀਅਨ ਯੂਨੀਅਨ ਦੇ ਮੁਲਕ ਆ ਉਹਨਾਂ ਨੇ ਇਹ ਕਿਹਾ ਵੀ ਹਾਂ ਬਿਲਕੁਲ ਅਸੀਂ ਤੇਰੇ ਨਾਲ ਹੈਗੇ ਹਾਂ।
ਬਿਲਕੁਲ, ਉਹ ਸਿੱਧਾ ਜਹਾਜ਼ ਕਹਿੰਦੇ ਯੂਕੇ ਦੇ ਵਿੱਚ ਜਾ ਕੇ ਜ਼ੈਲੈਂਸਕੀ ਦਾ ਉਤਰਿਆ ਸੀਗਾ ਤੇ ਜੋ ਕੁਝ ਵਾਪਰਿਆ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਰਿਹਾ। ਜੋ ਸ਼ੁੱਕਰਵਾਰ ਨੂੰ ਵਾਪਰਿਆ ਸੀਗਾ, ਕਿੱਥੇ ਮਿਨਰਲਸ ਦੇ ਉੱਤੇ ਡੀਲ ਹੋਣੀ ਸੀ ਤੇ ਕਿੱਥੇ ਇਹ ਸਾਰਾ ਕੁਝ ਰੌਲਾ ਰੱਪਾ ਜਿਹੜਾ ਪਿਆ। ਕੱਲ ਜੇਡੀ ਵੈਂਸ ਵਰਮੌਂਟ ਦੇ ਵਿੱਚ ਸਕੀਇੰਗ ਕਰਨ ਦੇ ਲਈ ਜਿਹੜਾ ਉਹ ਛੁੱਟੀ ਮਨਾਉਣ ਦੇ ਲਈ ਪਹੁੰਚਿਆ ਸੀ, ਉੱਥੇ ਲੋਕਾਂ ਨੇ ਬਹੁਤ ਜ਼ਿਆਦਾ ਜੇਡੀ ਵੈਂਸ ਦਾ ਜਿਹੜਾ ਪ੍ਰੋਟੈਸਟ ਕੀਤਾ। ਉਹ ਲੋਕਾਂ ਨੇ ਤਾਂ ਸ਼ਰੇਆਮ ਵਾਈਸ ਪ੍ਰੈਜ਼ੀਡੈਂਟ ਨੂੰ ਕਿਹਾ ਵੀ ਤੈਨੂੰ ਕਿੱਦਾਂ ਮਹਿਸੂਸ ਹੋ ਰਿਹਾ ਯਾਰ ਪੁਤਿਨ ਦਾ ਜਿਹੜਾ ਪਪਟ ਜਿਹੜਾ ਉਹ ਬਣ ਕੇ। ਸੋ ਰਸ਼ੀਆ ਦੇ ਨਾਲ ਇੰਨੀਆਂ ਜ਼ਿਆਦੀਆਂ ਨਜ਼ਦੀਕੀਆਂ, ਟਰੰਪ ਹੁਣਾਂ ਦਾ ਪੁਤਿਨ ਦੇ ਖਿਲਾਫ ਮਾਸਾ ਜਿੰਨਾ ਵੀ ਨਾਂ ਜਿਹੜਾ ਉਹ ਬੋਲਣਾ, ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਸਵਾਲ ਆ, ਤੌਖਲੇ ਆ, ਉਹ ਪੈਦਾ ਜਿਹੜਾ ਉਹ ਕਰ ਰਿਹਾ। ਜਿੱਥੇ ਟਰੰਪ ਹੁਣੀ ਇਸ ਚੀਜ਼ ਦੀ ਇਹ ਸਫਾਈ ਦੇਣ ਦੀ ਕੋਸ਼ਿਸ਼ ਕਰ ਰਹੇ, ਕਹਿੰਦੇ ਵੀ ਜੇ ਮੈਂ ਉਹਨੂੰ ਭਲਾ ਚੰਗਾ ਬੋਲੂੰਗਾ ਤਾਂ ਉਹ ਕਦੇ ਵੀ ਗੱਲਬਾਤ ਦੇ ਲਈ ਤਿਆਰ ਜਿਹੜਾ ਉਹ ਨਹੀਂ ਹੋਊਗਾ। ਹੁਣ ਉਹਨਾਂ ਅਮਰੀਕੀਆਂ ਦਾ, ਉਹਨਾਂ ਫੌਜੀਆਂ ਦਾ, ਉਹਨਾਂ ਲੋਕਾਂ ਦਾ, ਉਹਨਾਂ ਪਰਿਵਾਰਾਂ ਦਾ ਕੀ ਹੋਊਗਾ ਜਿਹੜੇ ਰੂਸ ਦੇ ਖਿਲਾਫ, ਉਹਨਾਂ ਕਾਮਰੇਡਾਂ ਖਿਲਾਫ ਜਿਹੜੇ ਲੜਦੇ ਲੜਦੇ ਜਿਹੜੇ ਆ ਉਹ ਅਮਰੀਕਾ ਦੇ ਲਈ ਜਿਹੜੇ ਉਹ ਮਰ ਗਏ। ਤੇ ਹੁਣ ਜਿਸ ਤਰੀਕੇ ਦੇ ਨਾਲ ਨਜ਼ਦੀਕੀਆਂ ਜਿਹੜੀਆਂ ਉਹ ਵੱਧ ਰਹੀਆਂ ਆ ਪੁਤਿਨ ਦੇ ਨਾਲ ਜਾਂ ਪੁਤਿਨ ਦੇ ਉਲਟ ਨਾ ਬੋਲਣਾ, ਉਸ ਨੂੰ ਲੈ ਕੇ ਲੋਕ ਜ਼ਰੂਰ ਜਿਹੜੇ ਸਵਾਲ ਆ ਉਹ ਖੜੇ ਕਰ ਰਹੇ ਆ। ਜ਼ੈਲੈਂਸਕੀ ਦਾ ਓਵਰਆਲ ਕਿੱਦਾਂ ਦਾ ਜਿਹੜਾ ਯੂਕਰੇਨ ਨੂੰ ਲੈ ਕੇ ਰਿਹਾ ਆ, ਉਹ ਕੀ ਇਸ ਦੇ ਬਾਬਤ ਸੋਚਦੇ ਆ, ਲੋਕਾਂ ਦੇ ਬੜੇ ਵੱਖ-ਵੱਖ ਜਿਹੜੇ ਇਸ ਦੇ ਵਿੱਚ ਵਿਚਾਰ ਨੇ। ਅਮਰੀਕਾ ਨੇ ਬਿਲੀਅਨਸ ਆਫ ਡਾਲਰ ਦੇ ਕੇ ਯੂਕਰੇਨ ਨੂੰ ਰੂਸ ਦੇ ਮੋਹਰੇ ਜਿਹੜਾ ਉਹ ਖੜੀ ਕਰ ਰੱਖਿਆ, ਤੇ ਹੁਣ ਕਹਿੰਦੇ ਵੀ ਪੌੜੀ ਥੱਲੋਂ ਕੱਢੀ ਹੋਈ ਨਹੀਂ, ਪੌੜੀ ਨੂੰ ਅੱਗ ਵੀ ਲਾਤੀ ਤੇ ਪੌੜੀ ਨੂੰ ਜਿਹੜਾ ਉਹ ਥੱਲੋਂ ਕੱਢ ਵੀ ਦਿੱਤਾ, ਜੋ ਟਰੰਪ ਹੋਣਾ ਨੇ ਯੂਕਰੇਨ ਦੇ ਨਾਲ ਇਸ ਟਾਈਮ ਕੀਤਾ ਆ। ਗੁੱਸਾ ਯੂਕਰੇਨ ਨੂੰ ਲੈ ਕੇ ਟਰੰਪ ਹੋਣਾ ਦਾ ਇਹ ਵੀ ਹੋ ਸਕਦਾ ਆ, ਉਹ ਯੂਕਰੇਨ ਦੇ ਮਾਮਲੇ ਦੇ ਵਿੱਚ ਹੀ ਸੀਗਾ ਜਦ ਪਿਛਲੇ ਕਾਰਜਕਾਲ ਦੇ ਵਿੱਚ ਇਹਨਾਂ ਨੂੰ ਇੰਪੀਚ ਕੀਤਾ ਗਿਆ ਸੀ ਕਾਂਗਰਸ ਦੇ ਜਿਹੜਾ ਦੁਆਰਾ, ਪਰ ਸੈਨੇਟ ਦੇ ਵਿੱਚ ਉਹਨਾਂ ਨੂੰ ਅਕਵਿਟ ਕਰ ਦਿੱਤਾ ਗਿਆ ਸੀਗਾ। ਸੋ ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਮਨ ਦੇ ਵਿੱਚ ਚੀਜ਼ਾਂ ਜਿਹੜੀਆਂ ਉਹ ਹੈਗੀਆਂ ਆ। ਸੋ ਬਹੁਤ ਕੁਝ ਜਿਹੜਾ ਚੇਂਜ ਹੋ ਰਿਹਾ ਜੀਓਪੋਲਿਟਿਕਸ ਦੇ ਵਿੱਚ, ਜਿਹੜੀ ਇਹ ਚੀਜ਼ ਆ ਇਸ ਟਾਈਮ ਇੱਕ ਵੱਖਰਾ ਰੂਪ ਜਿਹੜਾ ਉਹ ਲੈ ਰਹੀ ਆ। ਜਿੱਥੇ ਅਮਰੀਕਾ ਤੇ ਰੂਸ ਦੀਆਂ ਨਜ਼ਦੀਕੀਆਂ ਵੱਧਦੀਆਂ ਨਜ਼ਰ ਆ ਰਹੀਆਂ, ਉੱਥੇ ਚਾਈਨਾ ਨੂੰ ਇਹ ਡਰ ਪੈ ਗਿਆ ਨਾਲ ਦੇ ਨਾਲ ਵੀ ਅਸੀਂ ਕਿਤੇ ਇਸ ਪੂਰੇ ਮਾਮਲੇ ਦੇ ਵਿੱਚ ਪਿੱਛੇ ਨਾ ਰਹਿ ਜਾਈਏ। ਰੀਸੈਂਟਲੀ ਚਾਈਨਾ ਤੋਂ ਵਿਸ਼ੇਸ਼ ਤੌਰ ਦੇ ਉੱਤੇ ਰੂਸ ਨੂੰ ਲੈ ਕੇ ਇੱਕ ਬਿਆਨ ਆਇਆ, ਜਿਸ ਦੇ ਵਿੱਚ ਚੀਨ ਨੇ ਇਹ ਦਾਅਵਾ ਕੀਤਾ ਵੀ ਭਾਈ ਰੂਸ ਵਾਲਿਓ, ਅਸੀਂ ਹੀ ਤੁਹਾਡੇ ਸਭ ਤੋਂ ਕਹਿ ਲਓ ਵੀ ਨਜ਼ਦੀਕੀ ਤੇ ਸਕੇ ਜਿਹੜੇ ਉਹ ਮਿੱਤਰ ਹੈਗੇ ਆ। ਸੋ ਜੀਓਪੋਲਿਟੀਕਲੀ ਬਹੁਤ ਕੁਝ ਜਿਹੜਾ ਇਸ ਦੇ ਵਿੱਚ ਚੇਂਜ ਹੋ ਰਿਹਾ ਆ ਕਿ ਵੈਸਟ ਦਾ ਹੀ ਦੋ ਹਿੱਸਿਆਂ ਦੇ ਵਿੱਚ ਵੰਡ ਹੋ ਜਾਊਗੀ, ਜਿੱਥੇ ਅਮਰੀਕਾ ਇੱਕ ਵੱਖਰਾ ਗਰੁੱਪ ਹੋਊਗਾ ਤੇ ਕੀ ਜਿਹੜੇ ਵੈਸਟ ਦੇ ਬਾਕੀ ਮੁਲਕ ਆ ਉਹ ਇੱਕ ਵੱਖਰਾ ਮੁਲਕ ਦਾ ਗਰੁੱਪ ਜਿਹੜਾ ਉਹ ਬਣਨ ਜਾ ਰਿਹਾ, ਸਮੂਹ ਬਣਨ ਜਾ ਰਿਹਾ ਆ। ਇਹ ਹੁਣ ਦੇਖਣ ਵਾਲੀ ਗੱਲ ਆ। ਜਿਸ ਤਰੀਕੇ ਦੇ ਨਾਲ ਹਰਜੋਤ ਸਿੰਘ ਜੀ ਯੂਕਰੇਨ ਦੇ ਉੱਥੇ ਵੀਕਐਂਡ ਦੇ ਉੱਤੇ ਪਹੁੰਚਣ ਤੋਂ ਬਾਅਦ ਚ ਦੁਨੀਆ ਭਰ ਦੇ ਜਿਹੜੇ ਵੈਸਟ ਦੇ ਮੁਲਕ ਆ ਉਹਨਾਂ ਨੇ ਇਕੱਠਿਆ ਜਿਹੜਾ ਸੰਮੇਲਨ ਕੀਤਾ, ਉੱਥੋਂ ਜਿਹੜੀਆਂ ਵੱਖਰੇ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਆ, ਗੱਲਾਂ ਜਿਹੜੀਆਂ ਉਹ ਛਿੜ ਚੁੱਕੀਆਂ ਆ ਵੀ ਅੱਗੇ ਜਿਹੜਾ ਇਸ ਦੇ ਵਿੱਚ ਬਣਨ ਕੀ ਜਾ ਰਿਹਾ ਹੈਗਾ ਆ। ਸੋ ਬਹੁਤ ਜ਼ਿਆਦਾ ਨਵੀਆਂ ਜਿਹੜੀਆਂ ਚੇਂਜਸ ਆਪਾਂ ਨੂੰ ਆਉਂਦੇ ਕੁਝ ਸਾਲਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। Things are moving very very fast ਤੇ ਰੀਅਲੀ ਰੀਅਲੀ ਫਾਸਟ, ਤੇ ਚੇਂਜਸ ਜਿਹੜੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਇਸ ਟਾਈਮ ਸਾਹਮਣੇ ਆ ਰਹੇ ਆ। ਹਰਜੋਤ ਸਿੰਘ ਜੀ, ਇਹਨਾਂ ਸਾਰੇ ਮਾਮਲੇ ਦੇ ਵਿੱਚ ਜਿੱਥੇ ਯੂਕਰੇਨ ਦਾ ਇਲਾਕਾ ਦੱਬਿਆ ਆ, ਜਿੱਥੇ ਰਸ਼ੀਆ ਨੇ ਇਲਾਕਾ ਜਿਹੜਾ ਉਹ ਦੱਬਿਆ, ਵੀਹ ਪਰਸੈਂਟ ਕਹਿੰਦੇ ਯੂਕਰੇਨ ਦਾ ਹਿੱਸਾ ਡੋਨਬਾਸ ਦਾ ਇਲਾਕਾ ਤੇ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਦੱਬੀਆਂ ਆ, ਉੱਥੇ ਕਹਿੰਦੇ ਵੀ ਉਹਨਾਂ ਲੋਕਾਂ ਦੀ ਕੋਈ ਨਹੀਂ ਗੱਲ ਕਰ ਰਿਹਾ ਜਿਹੜੇ ਅਸਲ ਦੇ ਵਿੱਚ ਇਹਨਾਂ ਦੋਨਾਂ ਮੁਲਕਾਂ ਤੋਂ ਵੱਖ ਰਹਿਣਾ ਚਾਹੁੰਦੇ ਆ। ਡੋਨਬਾਸ ਤਾਂ ਉਹ ਇਲਾਕਾ ਆ ਜਿੱਥੇ ਉਹਨਾਂ ਦੀ ਆਪਣੀ ਇੱਕ ਆਜ਼ਾਦੀ ਦੀ ਮੁਹਿੰਮ ਵੱਖਰੀ ਜਿਹੜੀ ਉਹ ਚੱਲ ਰਹੀ ਸੀ। ਇਹ ਉਹ ਲੋਕ ਨੇ ਜਿਹੜੇ ਕਹਿੰਦੇ ਆ ਵੀ ਸਾਡਾ ਜਿਹੜਾ ਉਹ ਇੱਕ ਵੱਖਰਾ ਮੁਲਕ ਹੋਣਾ ਜਿਹੜਾ ਉਹ ਚਾਹੀਦਾ ਆ। ਉਹ ਦੋਨੋਂ ਪਾਸੇ ਜਿਹੜੇ ਆ ਉਹ ਪਿਸ ਰਹੇ ਨੇ, ਇਧਰੋਂ ਯੂਕਰੇਨ ਵਾਲੇ ਪਾਸਿਓਂ ਤੇ ਉਧਰੋਂ ਜਿਹੜੇ ਉਹ ਰੂਸ ਵਾਲੇ ਜਿਹੜੇ ਉਹ ਪਾਸਿਓਂ। ਸੋ ਡਿਫਰੈਂਟ ਥਿੰਗਸ ਜਿਹੜੀਆਂ ਉਹ ਵਾਪਰ ਰਹੀਆਂ ਆ। ਅੱਛਾ, ਇਹ ਵੀ ਦੇਖੋ ਹਰਜੋਤ ਸਿੰਘ ਜੀ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਭੁਲੇਖਾ ਵੀ ਜੇ ਪੀਸ ਡੀਲ ਜਾਂ ਕੋਈ ਸੀਜ਼ ਫਾਇਰ ਹੁੰਦੀ ਆ ਤੇ ਪੁਤਿਨ ਬਾਅਦ ਦੇ ਵਿੱਚ ਕੁਝ ਨਹੀਂ ਕਰੂਗਾ। ਜਦ ਓਬਾਮਾ ਦੇ ਕਾਰਜਕਾਲ ਦੇ ਵਿੱਚ ਪੁਤਿਨ ਨੇ ਕ੍ਰੀਮੀਆ ਨੱਪ ਲਿਆ ਸੀਗਾ, ਉਸ ਤੋਂ ਬਾਅਦ ਚ ਸੈਂਕਸ਼ਨਾਂ ਸੁੰਕਸ਼ਨਾਂ ਲਾਈਆਂ, ਉਹ ਕਿਹੜਾ ਹਟਿਆ? ਉਹਨੇ ਹੁਣ ਦੇਖੋ ਯੂਕਰੇਨ ਦਾ ਕਿੰਨਾ ਹਿੱਸਾ ਦੁਬਾਰਾ ਜਿਹੜਾ ਉਹ ਦੱਬ ਲਿਆ। ਕੀ ਲੋਕਾਂ ਨੂੰ ਇਹ ਭੁਲੇਖਾ ਆ ਜਾਂ ਇਹ ਲੱਗ ਰਿਹਾ ਵੀ ਪੁਤਿਨ ਨੂੰ ਜੇ ਇਹ ਇਲਾਕਾ ਦੇ ਵੀ ਦਿੰਨੇ ਆ ਤੇ ਉਹ ਮੁੜ ਕੇ ਦੁਬਾਰਾ ਅਗਰੈਸ਼ਨ ਜਿਹੜਾ ਉਹ ਨਹੀਂ ਦਿਖਾਊਗਾ? ਸੋ ਵੈਸਟ ਨੂੰ ਇਦਾਂ ਲੱਗ ਰਿਹਾ, ਯੂਰਪ ਨੂੰ ਇਹ ਲੱਗ ਰਿਹਾ ਵੀ ਸਾਡੇ ਇੱਥੇ ਵਕਾਰ ਦਾ ਇੱਕ ਮਸਲਾ ਜਿਹੜਾ ਉਹ ਬਣ ਚੁੱਕਾ ਆ, ਵੀ ਅੱਜ ਜੇ ਇਹਨੂੰ ਇਦਾਂ ਇਦਾਂ ਥੋੜਾ ਥੋੜਾ ਕਰਕੇ ਇਲਾਕਾ ਉਸ ਦੇ ਅੰਡਰ ਜਾਣ ਦਿੱਤਾ ਗਿਆ ਤਾਂ ਇਹਦੀਆਂ ਅੱਖਾਂ ਕਿੱਥੇ ਤੱਕ ਜਿਹੜੀਆਂ ਉਹ ਜਾਣਗੀਆਂ, ਇਹਦੀਆਂ ਨਜ਼ਰਾਂ ਕਿੱਥੇ ਤੱਕ ਆ, ਇਹ ਕਿਹੜੇ ਕਿਹੜੇ ਇਲਾਕੇ ਨੂੰ ਆਪਣੇ ਅੰਡਰ ਕਰਨਾ ਚਾਹੁੰਦਾ ਹੈ।